Sí, ਕੀ ਕੇਸ ਹੈ ਮੈਮ ਦਾਸ ਜੀ ਥੋੜਾ ਜਿਹਾ ਕੀ ਕੇਸ ਹੈ ਮੈਮ ਅੱਛਾ ਯਾਰ ਬਿਸ਼ੇ ਕੀ ਮੈਮ ਕੀ ਕਰੀ ਲੱਗਦਾ ਕਿ ਉਹ ਯਾਰ ਕਰਨ ਦੇ ਨਹੀਂ ਮਾਰੇ ਨਹੀਂ ਨਹੀਂ ਮੈਂ ਵੀ ਕੇਸ ਦੱਸ ਦਿਆਂ ਥੱਲੇ ਮੈਂ ਲੱਗਦਾ ਕਿ ਕੇਸ ਹੈ ਮੈਰੇ ਪ੍ਰੂਫ ਕਰ ਦੋ ਬਾਕੀ ਕਰ ਜਾਓ ਇਹ ਦੋ ਮਿੰਟ ਹੋ ਜਾਣਾ ਹੈ ਉਹ ਯਾਨਾ ਮਾਰੇ ਇਹਨਾਂ ਨੂੰ ਬੋਲੀ ਛੁਈ ਲਿਆ ਬੜੀ ਨਹੀਂ ਲੱਗੇ ਬੜੀ ਬੋਲੀ ਛੁਈ ਹੁੰਦੀ ਮੈਂ ਕੀ ਕਹਿਣਾ ਚਾਹੋਗੇ ਭਾਈ ਗੇਰਾ ਭਾਈ ਗੇਰਾ ਯਾਰ ਪਛੋੜ ਯਾਰ ਨਾ ਕਰੋ ਯਾਰ ਨਾ ਕਰੋ ਕਿਸੇ ਪਬਲਿਕ ਜਗ੍ਹਾ ਦੇਖ ਤਾਂ ਦੇ ਤੁਸੀਂ ਮੈਂ ਨਹੀਂ ਮਾਜੀ ਤੁਸੀਂ ਆਦਤ ਕਰ ਬਿਲਕੁਲ ਨਿਰਪੱਖ ਆਪਣੇ ਮੇਰਾ ਨਾਮ ਜਗਦੀਪ ਵੜੰਗ ਹੈ ਜੀ ਬੂਹੇ ਬਾਰੀਆਂ ਫਿਲਮ ਲਿਖੀ ਹੈ ਜੀ ਮੈਂ ਅੱਜ ਕਿੱਥੇ ਪਹੁੰਚੇ ਤੁਸੀਂ ਅੱਜ ਅਮਰੀਕ ਸਰ ਕੋਰਟ ਚ ਆਏ ਆ ਜੀ ਅਸੀਂ ਸਾਡੀ ਬੂਹੇ ਬਾਰੀਆਂ ਫਿਲਮ ਦਾ ਜਿਹੜਾ ਸਾਡਾ ਤੁਸੀਂ ਪਿੱਛੇ ਸੁਣਿਆ ਹੋਣਾ ਮਸਲਾ ਜੋ ਸੀਗਾ ਉਹਦੇ ਬਾਰੇ ਆਏ ਆ ਅੱਜ ਤੇ ਉਹ ਸਾਡਾ ਕੰਪਲੀਟ ਹੋ ਗਿਆ ਜੀ ਸਾਰਾ ਤੇ ਕੀ ਇਹਦੇ ਵਿੱਚ ਕੀ ਗੱਲ ਹੋਈ ਸੀ ਜਿਹੜਾ ਕੋਰਟ ਕੋਲ ਉਹ ਤੇ ਕੁਝ ਸ਼ਬਦਾਂ ਤੇ ਆਪਤੀ ਸੀ ਜੀ ਜੀ ਲੋਕਾਂ ਨੂੰ ਕੁਝ ਲੋਕਾਂ ਨੂੰ ਤੇ ਉਹ ਅਸੀਂ ਉਹਨਾਂ ਤੋਂ ਮਾਫੀ ਮੰਗ ਲਈ ਹੈ ਜੀ ਸੋਸ਼ਲ ਮੀਡੀਆ ਤੇ ਜੀ ਤੇ ਅ ਨਤਮਸਤਕ ਵੀ ਹੋ ਗਏ ਆ ਜੀ ਤੇ ਉਸ ਤੋਂ ਬਾਅਦ ਚਲੋ ਉਹ ਤੁਹਾਨੂੰ ਵੀ ਪਤਾ ਹੀ ਹੈ ਕਿ ਮਾਫੀ ਮੰਗਣ ਤੋਂ ਬਾਅਦ ਜੇ ਕੋਈ ਬੰਦਾ ਕਿਸੇ ਨੂੰ ਦਿਲ ਦਿਖਾਉਣ ਦਾ ਕਦੇ ਕਿਸੇ ਵੀ ਫਲਨ ਦਾ ਮਕਸਦ ਨਹੀਂ ਹੁੰਦਾ ਨਾ ਸਾਡੇ ਮਕਸਦ ਸੀਗਾ ਤੇ ਜੇ ਉਹ ਉਹਨਾਂ ਨੇ ਅਸੀਂ ਆਪ ਜੁੜ ਕੇ ਮਾਫੀ ਮੰਗੀ ਤੇ ਉਹਨਾਂ ਨੇ ਵੱਡੇ ਦਿਲ ਨਾਲ ਸਾਨੂੰ ਮਾਫ ਕੀਤਾ ਜੀ ਇਹ ਦੂ ਇਹੀ ਤਾਂ ਸਾਡਾ ਸਮਾਜ ਹੈ ਇਹੀ ਤਾਂ ਸਾਡਾ ਪੰਜਾਬ ਹੈ ਨਹੀਂ ਆਪਣਾ ਨਹੀਂ ਆਪਣਾ ਮੈਂ ਤੁਹਾਨੂੰ ਦੱਸੀ ਨਾ ਆਪਣਾ ਆਪਣਾ ਮਾਫੀ ਆਪ ਮੰਗੀ ਜੀ ਉਸ ਚੀਜ਼ ਦੀ ਤੇ ਕੋਰਟ ਨੇ ਬੜਾ ਸਤਕਾਰਯੋਗ ਕੋਰਟ ਨੇ ਸਾਨੂੰ ਸਾਡੇ ਉਹ ਮਤਲਬ ਅਜੇ ਫੈਸਲਾ ਆਇਆ ਨਹੀਂ ਹਾਂਜੀ ਉਹ ਥੋੜੇ ਟਾਈਮ ਚ 10 15 20 ਮਿੰਟ ਚ ਪਤਾ ਲੱਗ ਜੂਗਾ ਜੀ ਪਰ ਤੁਸੀਂ ਮਾਫੀ ਮੰਗ ਲਈ ਹਾਂਜੀ ਅਸੀਂ ਤਾਂ ਸੋਸ਼ਲ ਮੀਡੀਆ ਤੇ ਵੀ ਮੰਗੀ ਹੈ ਜੀ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਇਹਨਾਂ ਤੋਂ ਕਮਪਲੇਟ ਕੀਤੀ ਗਈ ਸੀ ਹਾਂਜੀ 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 ਇਹ ਵੀ ਆਏ ਸਰਪੰਚ ਨੂੰ ਪੁੱਛੀ ਸਮਾਜ ਦੇ ਬੰਦੇ ਕਹਿੰਦੇ ਕੀ ਆਰਾਮ ਕਰ ਕੇ ਮੰਦਿਰ ਜਾ ਕੇ ਫੇਰ ਹੀ ਮਾਫੀ ਆਪਕੋ ਕਬੂਲ ਮੰਗ ਲਈ ਜੀ ਮੰਗ ਲਈ ਕਬੂਲ ਕਰ ਲਈ ਜੀ ਉੱਥੇ ਮੱਥਾ ਟੇਕ ਕੇ ਆਏ ਸਪੈਸ਼ਲਿਸਟ ਕੋ ਜਾ ਕੇ ਫਾਰਮ ਮੇਰਾ ਨਾਂ ਜੀ ਅਮਨ ਮੋਹਨ ਲਵਾਸੀ ਭਾਰਤੀ ਮੌਲਵਾਸੀ ਮੁਕਤੀ ਮੋਰਚੇ ਜੋ ਯੂਥ ਵਿੰਗ ਚੇਅਰਮੈਨ ਪੰਜਾਬ ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਤੋਂ ਸੀਨੀਅਰ ਮੈਂਬਰ ਹਾਂ ਜੀ ਸਰ ਕੀ ਕਮੇਟੀ ਦਿੱਤੀ ਸੀ ਤੇ ਕਿਹਦੇ ਗੱਲ ਦੇ ਦੇਖੋ ਜੀ ਇੱਕ ਸਾਰੇ ਹੀ মিডিਆ ਕਰਮੀਆਂ ਨੂੰ ਤੇ ਸਮਾਜ ਨੂੰ ਪਤਾ ਹੈ ਕਿ ਇੱਕ ਫਿਲਮ ਬੋਹੇ ਬਾਰੀਆਂ ਆਈ ਸੀ ਜਿਹਦੇ ਵਿੱਚ ਸਾਡੇ ਸਮਾਜ ਦੇ ਜਿਹੜੇ ਮੈਲੰਗ ਪੰਜਾਬ ਪ੍ਰਧਾਨ ਨੇ ਤੇ ਜਿੰਨੇ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਭੰਡਾਰੀ ਪੁਲ ਦੇ ਉੱਪਰ ਜਿਹੜੀ ਇੱਕ ਭੁਖਾ ਹੜਤਾਲ ਰੱਖੀ ਗਈ ਸੀ ਜੀ ਤੇ ਜਿਹਦੇ ਵਿੱਚ ਉਹੇ ਵਾਰੀਆਂ ਤੇ ਪਰਚਾ ਦਰਜ ਕਰਵਾਇਆ ਗਿਆ ਸੀ ਭਾਰਤੀ ਮਨੁੱਖਵਾਸੀ ਮੁਕਤੀ ਮੋਰਚੇ ਵੱਲੋਂ ਜੀ ਤੇ ਜਿਹਦੀ ਇੱਕ ਹਾਈ ਕੋਰਟ 'ਚ ਵੀ ਕਵੈਸ਼ਨ ਪਾਈ ਗਈ ਸੀ ਆਪਣਾ ਫਿਲਮ ਵਾਲੇ ਵੱਲੋਂ ਪਰ ਉੱਥੇ ਆਪਾਂ ਕਵੈਸ਼ਨ ਜਿਹੜੀ ਨਹੀਂ ਹੋਣ ਦਿੱਤੀ ਜਿਹੜਾ ਕਿ ਜਿੰਨੀ ਵੀ ਕਾਸਟੀਮ ਸੀ ਉਹਨਾਂ ਨੂੰ ਮਜਬੂਰ ਜਿਹੜਾ ਕਾਨੂੰਨ ਹੈ ਸਭ ਤੋਂ ਉੱਪਰ ਆ ਕਿਉਂਕਿ ਨਾ ਮੈਂ ਉੱਪਰ ਆ ਸਭ ਤੋਂ ਉੱਪਰ ਸੰਵਿਧਾਨ ਹੈ ਸੰਵਿਧਾਨ ਦੇ ਅਕੋਰਡਿੰਗ ਅੱਜ ਏਡੀ ਵੱਡੀ ਅਧਾਕਾਰਾਂ ਨੂੰ ਡਾਇਰੈਕਟਰ ਨੂੰ ਰਾਈਟਰ ਨੂੰ ਜਿਹੜਾ ਅੱਜ ਅਸੀਂ ਅੰਮ੍ਰਿਤਸਰ ਕਚੀਰੀ ਦੇ ਵਿੱਚ ਪੇਸ਼ ਹੋਣ ਲਈ ਮਜਬੂਰ ਕੀਤਾ ਬਕਾਇਦਾ ਪਰ ਜਿਹੜੇ ਕੋਈ ਅਫਵਾਹਾਂ ਵੀ ੜਾਉਂਦੇ ਸੀ ਕਿ ਇਸ ਤਰ੍ਹਾਂ ਕਰ ਲਿਆ ਜੀ ਉਸ ਤਰ੍ਹਾਂ ਕਰ ਲਿਆ ਪਰ ਕੋਈ ਵੀ ਦੰਗੇ ਸਿੱਧੀ ਸਾਫ਼ ਤੇ ਦੋ ਟੁਕਾਂ ਵਿੱਚ ਮੈਂ ਗੱਲ ਕਰਾਂਗਾ ਜਿਹੜੀ ਸਾਡੀ ਮੰਗ ਸੀ ਪਹਿਲ ਦੇ ਆਧਾਰ ਤੇ ਵੀ ਜਿਹੜੀ 19 ਤਰੀਕ ਦੀ ਬੰਦੀ ਕਾਲ ਵਾਪਸ ਵੀ ਲਈਤੀ ਗਈ ਸੀ ਉਹ ਜਿਹੜੀ ਬੰਦੀ ਕਾਲ ਵਾਪਸ ਇਸ ਕਰਕੇ ਵੀ ਲਈਤੀ ਗਈ ਸੀ ਕਿ ਹਾਈ ਕੋਰਟ ਦੇ ਵਿੱਚ ਮੁਕੱਦਮਾ ਜਿਹੜਾ ਪੈਂਡਿੰਗ ਸੀ ਤੇ ਅੰਮ੍ਰਿਤਸਰ ਕੋਰਟ ਦੇ ਵਿੱਚ ਵੀ ਸਟੇਟਸ ਰਿਪੋਰਟ ਜਿਹੜੀ ਧਾਇਰ ਕੀਤੀ ਗਈ ਸੀ ਸਾਡੇ ਦੁਰਗ ਜੈਡਲੀ ਵੱਲੋਂ ਮਨਜਿੰਦਰ ਜੀ ਐਡਵੋਕੇਟ ਸਾਡੇ ਇਹਨਾਂ ਨੇ ਸਾਰਾ ਡੀਲ ਕੀਤਾ ਦਰੂਪ ਜੀ ਨੇ ਵੀ ਬੜੀ ਹੈਲਪ ਕੀਤੀ ਸਾਡੇ ਇਸ ਕੇਸ ਦੇ ਵਿੱਚ ਤੇ ਬਾਕਾਇਦਾ ਜਿਹੜੀ ਅੱਜ ਤਾਰੀਖ ਸੀ ਇੱਥੇ ਤੇ ਜਿਹੜੀ ਮੰਗਤ ਮੈਂ ਦੁਬਾਰਾ ਦੱਸ ਦੇਣਾ ਕਿ ਪਾਵਨ ਵਾਲਮੀਕੀ ਤਿਰਥ ਜੀ ਜਿਹਦਾ ਵੀ ਕਿਸੇ ਦਾ ਧੌਂ ਦਾ ਕਿਲਾ ਹੋਏਗਾ ਉਹ ਮੂਲਮੁਫੀ ਸਮਾਈ ਕੱਢੇਗਾ ਇਹ ਕਹਿੰਦੇ ਸੀ ਕਿ ਇੱਥੇ ਨਹੀਂ ਆਣਾ ਇੱਥੇ ਅੱਜ ਅਸੀਂ ਇੱਥੇ ਵੀ ਇਹਨਾਂ ਨੂੰ ਮਜਬੂਰ ਕਰਤਾ ਤੇ ਰਾਈਟਰ ਤੇ ਡਾਇਰੈਕਟਰ ਸਾਹਿਬ ਜਿਹੜੇ ਨੇ ਉਹਨਾਂ ਨੇ ਆਪਣੀ ਜਿਹੜੀ ਭੋਲਿਆ ਉਹ ਮੰਨੀ ਆ ਤੇ ਅੱਜ ਪਵਨ ਵਾਲਮੀਕੀ ਤੀਰਤ ਤੇ ਜਾ ਕੇ ਨਤਮਸਤਕ ਵੀ ਹੋਏ ਨੇ ਜੀ ਤੇ ਜਿਹੜੀ ਸ਼ਮਾ ਯਾਜਨਾ ਧੂਣਾ ਸਾਹਿਬ ਦਰਸਤੇ ਵੀ ਜਾ ਕੇ ਕੀਤੀ ਆ ਤੇ ਗੁਰੂ ਗਿਆਨਾਤ ਅਸ਼ਰਮ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਆਪਣੀ ਸ਼ਮਾ ਯਾਜਨਾ ਕੀਤੀ ਉੱਥੇ ਮੱਥਾ ਟੇਕ ਕੇ ਆਇਆ ਤੇ ਦੇਖੋ ਜੇ ਕਿਸੇ ਨੇ ਭੁੱਲ ਮੰਨ ਲਈ ਆ ਤੇ ਅਸੀਂ ਪਹਿਲੀ ਮੰਗ ਸਾਡੀ ਬਿਲਕੁਲ ਜਾਏ ਸੀ ਕਿ ਪਾਵਨ ਵਾਲਮੀਕੀ ਧੀਰੇ ਤੇ ਮੰਗੇ ਕਿਉਂਕਿ ਮੌਨਵਾਸੀ ਸਮਾਜ ਦੀ ਧੀ ਹਾਂ ਬਾਰੇ ਗਲਤ ਬੋਲਿਆ ਗਿਆ ਸੀ ਠੀਕ ਹੈ ਜੀ ਪਰ ਇਹਨਾਂ ਨੇ ਇੱਕ ਵੀਡੀਓ ਰਹੀ ਜਿਹੜੀ ਮਾਫੀ ਮੰਗੀ ਸੀ ਉਹ ਸਾਨੂੰ ਮਨਜ਼ੂਰ ਨਹੀਂ ਸੀ ਕਿਉਂਕਿ ਦੇਖੋ ਜਿੱਥੇ ਮੱਕਾ ਆ ਸਾਡਾ ਗੁਰੂ ਘਰ ਆ ਉਥੇ ਆ ਕੇ ਨਤਮਸਤਕ ਹੁੰਦੇ ਅੱਜੇ ਨਤਮਸਤਕ ਹੋਏ ਨੇ ਤੇ ਅਸੀਂ ਉੱਪਰ ਵੀ ਇਹੀ ਕਿਹਾ ਆ ਤੇ ਹੁਣ ਮੀਡੀਆ ਕਰ ਮੈਂ ਕਿ ਨੀਰੂ ਬਾਜਵਾ ਮੈਡਮ ਰਹਿ ਗਏ ਨੇ ਉਥੇ ਨਤਮਸਤਕ ਹੋਣ ਵਾਲੇ ਕਿਉਂਕਿ ਰਾਈਟਰ ਜਿਨੇ ਲਿਖੀ ਫਿਲਮ ਜੀ ਤੇ ਜਿਹਨੇ ਡਿਰੇਕਟ ਕੀਤੀ ਉਹ ਦੋਨੇ ਉਥੇ ਮਾਫੀ ਮੰਗ ਕੇ ਆਏ ਨੇ ਦੋਨੇ ਨਤਮਸਤਕ ਹੋ ਕੇ ਆਏ ਨੇ ਤੇ ਸਾਡੀ ਮੰਗ ਇਹ ਵੀ ਆ ਪ੍ਰਸ਼ਾਸਨ ਦੇ ਅੱਗੇ ਵੀ ਕਿ ਨੀਰੂ ਮੈਡਮ ਅੱਗੇ ਵੀ ਕਿ ਉਥੇ ਜਾ ਕੇ ਤੁਸੀਂ ਵੀ ਮੈਂ ਤੁਹਾਡੇ ਕੋਲ ਦੇਖੋ ਗੁਰੂ ਘਰ ਸਾਰਿਆਂ ਦੇ ਸਾਂਝੇ ਆ ਇਹ ਨਹੀਂ ਕਿ ਚਾਹੇ ਇੱਕ ਇੱਕ ਪਿੰਡ ਦੇ ਵਿੱਚ ਕਿਨੇ ਕਿਨੇ ਗੁਰਦੁਆਰਾ ਸਾਹਿਬ ਵੀ ਬਣੇ ਆ ਇਹ ਨਹੀਂ ਹੋਣਾ ਚਾਹੀਦਾ ਗੁਰੂ ਘਰ ਸਾਂਝਾ ਆ ਉਥੇ ਹਿੰਦੂ ਮੁਸਲਮਾਨ ਸਿੱਖ ਸਾਈ ਸਾਰੇ ਜਾ ਸਕਦੇ ਨੇ ਜੋ ਨਹੀਂ ਜਾਂਦੇ ਤੁਸੀਂ ਉਹਨਾਂ ਨੂੰ ਅੱਗੋ ਦੇਖੋ ਜੀ ਮੈਂ ਮੈਂ ਸਿਰਫ ਇਹੀ ਕਹਿ ਰਾਂਗੀ ਰਾਈਟਰ ਤੇ ਡਾਇਰੈਕਟਰ ਸਾਹਿਬ ਜਿਨ੍ਹਾਂ ਨੇ ਲਿਖੀ ਜਿਹਦੀ ਮੇਨ ਗਲਤੀ ਸੀ ਰਾਈਟਰ ਦੀ ਕਿਉਂਕਿ ਰੋਲ ਤੇ ਵੇਖੋ ਉਹਦੇ ਵਿੱਚ ਕਈਆਂ ਨੇ ਕੀਤੇ ਆ ਇਹਦੇ ਵਿੱਚ ਨਿਰੂ ਮੈਡਮ ਨੇ ਵੀ ਇੱਕ ਰੋਲ ਅਦਾ ਕੀਤਾ ਸੀ ਰਾਈਟਰ ਜਿਨ੍ਹਾਂ ਨੇ ਰਾਈਟ ਕੀਤੀ ਆ ਉਹ ਵੀ ਆਪਣੇ ਉੱਥੇ ਪਾਵਨ ਵਾਲਮੀਕੀ ਤੇਰੇ ਪਹੁੰਚ ਕੇ ਉਹਨੇ ਸ਼ਮਾ ਜਗਾ ਜਨਾ ਕੀਤੀ ਤੇ ਡਾਇਰੈਕਟਰ ਸਾਹਿਬ ਨੇ ਵੀ ਕਰ ਦਿੱਤੀ ਸੈਟੀਸਫਾਈ ਹੋ ਸੈਰਸ ਬਈ ਸਰ ਨਿਰੂ ਬਾਈ ਮੈਡਮ ਹੀ ਜਾਣਗੇ ਆਪਾਂ ਜਿਹੜਾ ਪਾਚ ਕਦਮ ਹੋਏਗਾ ਜਾਂ ਫਿਰ ਆਪਾਂ ਬਿਲਕੁਲ ਬਿਲਕੁਲ ਸਾਰੇ ਦੇਖੋ ਜੇ ਉਹਨਾਂ ਨੇ ਮੰਨਿਆ ਆ ਕਿ ਮੈਂ ਜਾਵਾਂਗੀ ਤੇ ਜੀ ਦਰਬਾਰ ਸਾਹਿਬ ਵੀ ਸ਼ਾਇਦ ਹੋ ਕੇ ਆਏ ਨੇ ਤੇ ਆਪਾਂ ਉਹਨਾਂ ਨੂੰ ਹੁਣ ਵੀ ਉੱਥੇ ਕਹਿਆ ਹੈ ਕਿ ਆਪਨਾ ਉੱਥੇ ਜਾ ਕੇ ਉੱਥੇ ਜ਼ਰੂਰ ਨਤਮਸਤਕ ਹੋਣ ਕੀ ਰਾਜਨਾਮਾ ਤੁਹਾਡਾ ਉੱਪਰ ਹੋਇਆ ਕੋਰਟ ਸਰ ਹਲੇ ਕੋਈ ਮਿਲ ਗਈ ਮੈਂ ਤੁਹਾਨੂੰ ਇਹੀ ਕਹਿ ਰਿਹਾ ਕਿ ਤਰੀਕ ਸੀ ਤਰੀਕ ਤੇ ਆਏ ਆ ਅਸੀਂ ਆਪਣੀ ਮੰਗ ਰੱਖੀ ਹੈ ਕਿ ਇਹ ਪਵਨ ਵਾਲਮੀ ਕੀ ਤੀਰ ਤੇ ਜਾ ਕੇ ਨਤਮਸਤਕ ਹੋਣ ਉੱਥੇ ਸ਼ਮਾ ਜੇ ਤੇ ਮੈਂ ਉਹੀ ਤੁਹਾਨੂੰ ਦੁਬਾਰਾ ਬੇਨਤੀ ਕਰ ਰਿਹਾ ਕਿ ਰਾਈਟਰ ਤੇ ਡਾਇਰੈਕਟਰ ਸਾਹਿਬ ਹੋਏ ਨੇ ਉਹਨਾਂ ਨੇ ਆਪਣੀ ਭੁੱਲ ਮੰਗੀ ਆ ਜਿਹੜੀ ਸਮਾਜ ਦੀ ਮੰਗ ਸੀ ਸਾਡੀ ਮੰਗ ਵੀ ਸੀ ਪਰ ਮੂਨ ਅਸੀਂ ਸਮਾਜ ਦੀ ਵੀ ਮੰਗ ਸੀ ਕਿ ਪਵਨ ਵਾਲਮੀ ਕੀ ਤੀਰ ਤੇ ਆਏ ਅੱਜ ਕੋਰ जयवाल्मीकि जी मेरा नाम सिमरनजीत कौर है मैं भारतीय मूल निवासी मुक्ति मोर्चा तो महिला विंग पंजाब प्रधान जिदा की पिछले दिन एक मैं पर्चा दर्ज कराया ਸੀਗਾ नीरू बाजवा ते जो कि उसने फिल्म बनाई थी कि बूहे बारियां पर जो बूहे बारियां ਨੂੰ ਅਸੀਂ ਬੰਦਤਾ ਕਰਵਾਇਆ ਪਰ ਉਸ ਦਾ ਧੌਨ ਦਾ ਸਰੀਆ ਵੀ ਕਢਵਾਇਆ ਜੋ ਕਿ ਮਾਨ ਜੋ ਕੋਰਟ ਦੇ ਵਿੱਚ ਅਸੀਂ ਖੜੀ ਕੀਤਾ ਜੀ ਦੇ ਵਿੱਚ ਸਾਡੇ ਮਨਜਿੰਦਰ ਵਕੀਲ ਜੀ ਧਰੂਪ ਵਕੀਲ ਜੀ ਜਿਨ੍ਹਾਂ ਨੇ ਕਿ 바ਵਾ ਸਾਹਿਬ ਦੇ ਸੰਵਿਧਾਨ ਨੂੰ ਮੰਨਦੇ ਹੋਏ ਉਹਨੂੰ ਝੁਕਾਇਆ ਤੇ ਸਾਡੀ ਮੰਗ ਸੀਗੀ ਜਿਸ ਟਾਈਮ ਤੇ ਮੈਂ ਪਰਚਾ ਕਰਵਾਉਣ ਦੀ ਸੀ ਉਸ ਟਾਈਮ ਤੇ ਦੀ ਵੀ ਮੇਰੀ ਇਹ ਹੀ ਮੰਗ ਸੀਗੀ ਕਿ ਸਾਡੇ ਪਾਵਨ ਵਾਲਮੀਕੀ ਤੀਰੇ ਤੇ ਆਣ ਕੇ ਆਪਣਾ ਸਿਰ ਝੁਕਾਵੇ ਆਪਣੀ ਸ਼ਮਾ ਜਗਾਤਾਂਗੇ ਕਿ ਮੈਂ ਇੱਕ ਧੀਆ ਵਾਸਤੇ ਗਲਤ ਬੋਲਿਆ ਸੀਗਾ ਕਿ ਅੱਜ ਵੀ ਅਗਰ ਆ ਕੇ ਪਾਵਨ ਵਾਲਮੀਕੀ ਤੀਰੇ ਤੇ ਆਪਣਾ ਸਿਰ ਝੁਕਾਉਂਦੀ ਆ ਤੇ ਇੱਕ ਲੇਡੀ ਆ 바ਵਾ ਸਾਹਿਬ ਨੇ ਉਸ ਨੂੰ ਵੀ ਅਧਿਕਾਰ ਦਿੱਤਾ ਹੈ ਬਰਾਬਰ ਦਾ ਅਧਿਕਾਰ ਆ ਮੈਂ ਨਾ ਜਾਤ ਪਾਤ ਦੇ ਵਿੱਚ ਵਿਸ਼ਵਾਸ ਰੱਖਦੀ ਹਾਂ ਕਿਉਂਕਿ 바ਵਾ ਸਾਹਿਬ ਨੇ ਐਸਾ ਵਿਧਾਨ ਸਰਲੇ ਸਾਰਿਆਂ ਲਈ ਇੱਕ ਬਰਾਬਰ ਲਈ ਲਿਖਿਆ ਨਾ ਕਿਸੇ ਲਈ ਜਾਤ ਪਾਤ ਉਹ ਵੀ ਸਾਡੀ ਹੀ ਪੈਣਾ ਉਹਨਾਂ ਨੇ ਇਹ ਚੀਜ਼ ਨੂੰ ਗਲਤੀ ਨਾਲ ਰਿਲੀਜ਼ ਕੀਤਾ ਹੈ ਤੇ ਜੋ ਕੀ ਕਹਿੰਦੇ ਆ ਕਿ ਅਸੀਂ ਪਵਨ ਵਾਲਮੀਕੀ ਤੀਰੇ ਤੇ ਜਾ ਕੇ ਮੱਥਾ ਟੇਕਾਂਗੇ ਡਾਇਰੈਕਟਰ ਪ੍ਰੋਡਿਊਸਰ ਮੱਥਾ ਟੇਕ ਆਏ ਨੇ ਨੀਰੂ ਬਾਜਵਾ ਨੂੰ ਵੀ ਅਸੀਂ ਮੱਥਾ ਟਿਕਾ ਕੇ ਹੀ ਉਹਨਾਂ ਨੂੰ ਸ਼ਮਾਂ ਦੇ ਲੈ ਕੇ ਆਵਾਂਗੇ ਅੱਗੇ ਇਹੀ ਸੰਤ ਸਮਾਜ ਅੱਗੇ ਵੀ ਅਪੀਲ ਆ ਤੇ ਜਿਹੜੇ ਫਿਲਮ ਬਣਾਉਂਦੇ ਉਹਨਾਂ ਨੂੰ ਵੀ ਚੇਤਾਵਨੀ ਆ ਕਿ ਮੂਲ ਨਿਵਾਸੀ ਸਮਾਜ ਦੀਆਂ ਧੀਆਂ ਤੇ ਟਿੱਪਣੀ ਨਾ ਹੋਵੇ ਨਹੀਂ ਤੇ ਫਿਰ ਜੋਸਾ ਵਿਧਾਨ ਦੇ ਵਿੱਚ ਲਿਗਿਆ ਉਹਨਾਂ ਨੂੰ ਅਸੀਂ ਇਦਾਂ ਹੀ ਸਜ਼ਾ ਦਵਾਉਂਦੇ ਰਵਾਂਗੇ ਜਿੱਦਾਂ ਕਿ ਨੀਰੂ ਦੇ ਵਿੱਚ ਗਲੇ ਦੇ ਵਿੱਚ ਬਹੁਤ ਜ਼ਿਆਦਾ ਹੀ ਕੋਈ ਕਿਲਾ ਸੀਗਾ ਜੋ ਕੋਈ ਨਿਕਲ ਆਇਆ ਜੋ ਕਿ ਸਾਡੇ ਭਰਾਵਾਂ ਨੇ ਵਕੀਲ ਸਰ ਨੇ ਸਾਡਾ ਸਾਥ ਦਿੱਤਾ ਉਹਨੂੰ ਅੱਜ ਮਜਬੂਰ ਕੀਤਾ ਇਹਨਾਂ ਕਹਿੰਦੀ ਹੋਈ ਆਪਣੇ ਸਮਾਜ ਅੱਗੋਂ ਵੀ ਧੰਨਵਾਦ ਕਰਦੀਆਂ ਸਾਡੇ ਜੋ ਸੰਤ ਸਮਾਜ ਨੇ ਸਾਡਾ ਸਾਹ ਸਾਹ ਦਿੱਤਾ ਤੋਂ ਜੋ ਵੱਖ-ਵੱਖ ਸੰਸਥਾਵਾਂ ਨੇ ਸਾਥ ਦਿੱਤਾ ਤੇ ਸਤਿਗੁਰੂ ਮਲਕੀਨਾਥ ਜੀ ਨੇ ਜਿਨ੍ਹਾਂ ਤੇ ਸਾਡਾ ਜਾਦਾ ਸਿਰ ਤੇ ਹੱਥ ਸੀਗਾ ਮੈਂ ਉਹਨਾਂ ਦਾ ਵੀ तहे ਦਿਲੋਂ ਧੰਨਵਾਦ ਕਰਦੀ ਹਾਂ ਕਿ ਇਸ ਬੱਚੀ ਨੂੰ ਅੱਜ ਮੈਦਾਨ ਦੇ ਵਿੱਚ ਖੜ੍ਹਾ ਕੀਤਾ ਕਿ ਇੱਕ ਭੈਣ ਨੂੰ ਝਕਾਉਣ ਤੇ ਮਜਬੂਰ ਕਰ ਦਿੱਤਾ ਇਹਨਾਂ ਕਹਿੰਦੀ ਹੋਈ ਜੈ ਭੀਮ ਜੈ ਸਾਬਿਦਮ ਜੈ ਵਾਲਮੀਕੀ ਮੇਰਾ ਨਾਮ ਧਰੂਵ ਜੇਤਲੀ ਹੈ ਠੀਕ ਹੈ ਇੱਕ ਐਫ ਆਈ ਆਰ ਦਰਜ ਹੋਈ ਸੀ ਵੀ 9 2023 ਨੂੰ ਅਗੇਂਸ ਨੀਰੂ ਬਾਜਵਾ ਉਹਦੇ ਪ੍ਰਤਾਪ ਸਿੰਘ ਤੇ ਨਾਲ ਦੀ ਨਾਲ ਜਗਦੀਪ ਵਰਿੰਗ ਦੇ ਉਤੇ ਠੀਕ ਹੈ ਜੋ ਕਿ ਬੂਹੇ ਬਾਰੀਆਂ ਦੇ ਪ੍ਰੋਡਿਊਸਰ ਰਾਈਟਰ ਤੇ ਡਾਇਰੈਕਟਰ ਹੈ ਠੀਕ ਹੈ ਤੇ ਉਹ ਐਫ ਆਈ ਆਰ ਦਰਜ ਹੋਈ ਸੀ ਸਿਮਰਨਜੀਤ ਕੌਰ ਵੱਲੋਂ ਤੇ ਹੁਣ ਉਸ ਐਫ ਆਈ ਆਰ ਦੇ ਵਿੱਚ ਅੱਜ ਤਰੀਕ ਸੀ ਜੋ ਕਿ ਨੀਰੂ ਬਾਜਵਾ ਜੀ ਆਏ ਹੈ ਨਾਲ ਡਾਇਰੈਕਟਰ ਤੇ ਰਾਈਟਰ ਆਏ ਹੈ ਇਹਨਾਂ ਦੀ ਮੰਗ ਸੀ ਕਿ ਵਾਲਮੀਕੀ ਤੀਰਤ ਤੇ ਜਾ ਕੇ ਉਹ ਨਤਮਸਕ ਹੋਣ ਡਾਇਰੈਕਟਰ ਤੇ ਰਾਈਟਰ ਉਨਤਮਸਕ ਹੋ ਚੁੱਕੇ ਹਨ ਨੀਰੂ ਬਾਜਵਾ ਮੈਂਬਰ ਰਹਿੰਦੇ ਆ ਤੇ ਉਹ ਹੋਣਗੇ ਤੇ ਉਸ ਤੋਂ ਬਾਅਦ ਫੈਸਲਾ ਕੀਤਾ ਕੋਰਟ ਨੂੰ ਕੀ ਫੈਸਲਾ ਦਿੱਤਾ ਕਿ ਕੋਰਟ ਵੱਲੋਂ ਇਹੀ ਫੈਸਲਾ ਦਿੱਤਾ ਗਿਆ ਕਿ ਉਹ ਨਤਮਸਤਕ ਹੋਣ ਤੇ ਉਸ ਤੋਂ ਬਾਅਦ ਫਿਰ ਅੱਜ ਦੀ ਤਰੀਕ ਪਈ ਅੱਜ ਨਤਮਸਤਕ ਜੀ ਜੀ ਉਹ ਸੈਟੀਸਫਾਇ ਹੈਗੇ ਜੀ ਜੀ ਉਹ ਸੈਟੀਸਫਾਇ ਹੈ ਅਨਿਰੂਪਾਇਓ ਪੇਸ਼ ਹੋਇਆ ਕੋਰਟ ਤੇ ਜੀ ਕਿ ਜੱਜ ਨੇ ਵੀ ਉਹਨਾਂ ਨੂੰ ਇਹੀ ਆਰਡਰ ਦਿੱਤੇ ਹੈ ਕਿ ਤੁਸੀਂ ਪੇਸ਼ ਹੋਵੋ ਉੱਥੇ ਨਤਮਸਤਕ ਹੋਵੋ ਤੇ ਨਾਲ ਦੀ ਨਾਲ ਦੋਨੋਂ ਪਾਰਟੀਆਂ ਸੈਟੀਸਫਾਈਡ ਹੈ ਤੇ ਇਹਨਾਂ ਕੀ ਵੀ ਚਾਹੁੰਦੇ ਸੀ ਕਿ ਨਾ ਇਹਦੇ ਵਿੱਚ ਕੋਈ ਪੈਸੇ ਦਾ ਲੈਣ-ਦੇਣ ਹੋਇਆ ਨਾ ਕੋਈ ਥ੍ਰੈਟ ਹੋਇਆ ਇਹਨਾਂ ਨੂੰ ਇਹ ਦਿਸਕਲੋਸ ਕਰ ਸਕਦਾ ਨਹੀਂ ਸਰ ਅਜੀ ਸ਼ਾਮੀ ਬਤਾ ਲੱਗੇਗਾ ਇਹ ਵੀ ਉਹਨੇ ਬਲ ਹਾਈ ਕੋਰਟ ਅਗਲੀ ਤਰੀਕ ਨੂੰ ਜੇ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੀ ਟੈਕਨੀਕ ਮੇਰਾ ਨਾਮ ਗੁਰਜੀਤ ਸਿੰਘ ਚੌਂਕੀਚਾਰ ਕੋਰਟ ਕੰਪਲੈਕਸ ਹਾਂਜੀ ਸਰ ਕੀ ਪੂਰਾ ਮਾਮਲਾ ਹੈ ਕੌਣ ਆਇਆ ਕੋਰਟ ਤੇ ਅਜੀ ਨੀਰੂ ਬਾਜਵਾ ਆਈ ਸੀ ਡਾਕਟਰ ਉਹੇ ਬਾਰੀਆਂ ਦੇ ਸੰਬੰਧ ਵਿੱਚ ਹਾਂਜੀ ਅੱਗੋਂ ਬਿਆਨ ਅੰਦਰ ਹੋਏ ਨੇ ਕਿਹੜੀ ਤਰੀਕ ਮਿਲੀ ਇਹ ਸਾਨੂੰ ਕਹਿੰਦੇ ਠੀਕ ਹੈ